ਭਾਰਤ 'ਚ 1 ਜੂਨ ਤੋਂ ਹੋਣ ਜਾ ਰਿਹਾ ਵੱਡਾ ਬਦਲਾਅ। 1 ਜੂਨ ਤੋਂ ਬਦਲ ਜਾਣਗੇ DRIVING LICENSE ਬਣਾਉਣ ਦੇ ਨਿਯਮ। ਹੁਣ ਬਿਨਾਂ ਆਰਟੀਓ ਟੈਸਟ ਦੇ ਬਣ ਜਾਵੇਗਾ ਤੁਹਾਡਾ LICENSE। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। 1 ਜੂਨ ਤੋਂ ਹੁਣ ਭਾਰਤ ਦੇ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ ਹੈ। ਇਹ ਜੋ ਬਦਲਾਵ ਹੋਏਗਾ DRIVING LICENSE ਬਣਾਉਣ ਦੇ RULES ਦੇ ਵਿੱਚ ਹੋਏਗਾ, ਜਿਸ ਦਾ ਸਿੱਧਾ ਅਸਰ ਤੁਹਾਡੇ ਤੇ ਪਏਗਾ। ਤਾਂ ਦੱਸ ਦਈਏ ਕਿ ਇਹ ਜੋ ਨਵੇਂ RULES ਨੇ ਇਹ ਬੇਹੱਦ ਜ਼ਰੂਰੀ ਨੇ ਜਾਣਨੇ, ਕਿਉਂਕਿ ਜੇਕਰ ਤੁਸੀਂ ਇਹਨਾਂ RULES ਨੂੰ ਨਹੀਂ ਜਾਣੋਗੇ ਤਾਂ ਕੋਈ ਮੁਸ਼ਕਿਲ ਵੀ ਖੜੀ ਹੋ ਸਕਦੀ ਹੈ। ਪਰ ਇਸ ਦੇ ਵਿੱਚ ਫਾਇਦਾ ਕੀ ਹੋਏਗਾ? ਹੁਣ ਆਰਟੀਓ ਦਫ਼ਤਰ ਦੇ ਚੱਕਰ ਨਹੀਂ ਲਗਾਉਣੇ ਪੈਣਗੇ, ਆਰਟੀਓ ਦਫ਼ਤਰ ਜਾ ਕੇ ਟੈਸਟ ਡਰਾਈਵ ਨਹੀਂ ਦੇਣੀ ਪਏਗੀ। ਸੋ ਜੋ ਨਵੇਂ ਨਿਯਮ 1 ਜੂਨ ਤੋਂ ਲਾਗੂ ਹੋਣ ਵਾਲੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਹੋਏਗਾ ਕਿ 1 ਜੂਨ ਤੋਂ ਇਹ ਨਿਯਮ ਲਾਗੂ ਹੋਣਗੇ, ਆਰਟੀਓ ਦੇ ਚੱਕਰ ਤੋਂ ਛੁਟਕਾਰਾ ਮਿਲ ਜਾਏਗਾ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ ਨਵਾਂ DRIVING LICENSE ਬਣਵਾਉਣਾ ਬਹੁਤ ਹੀ ਆਸਾਨ ਹੋ ਜਾਏਗਾ। ਦਰਅਸਲ ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰਾਲੇ ਨੇ ਭਾਰਤ ਦੇ ਵਿੱਚ ਨਿਯਮਾਂ ਦੇ ਵਿੱਚ ਵੱਡੇ ਬਦਲਾਵ ਕੀਤੇ ਨੇ, ਜਿਸ ਦੇ ਨਾਲ ਡਰਾਈਵਿੰਗ ਦਾ LICENSE ਪ੍ਰਾਪਤ ਕਰਨ ਦੀ ਪ੍ਰਕਿਰਿਆ ਬਹੁਤ ਹੀ ਸਰਲ ਹੋ ਜਾਏਗੀ। ਨਵੇਂ ਨਿਯਮ ਦੇ ਵਿੱਚ DRIVING LICENSE ਬਣਵਾਉਣ ਦੇ ਲਈ ਆਰਟੀਓ ਦੇ ਚੱਕਰ ਨਹੀਂ ਲਗਾਉਣੇ ਪੈਣਗੇ, ਬਿਨਾਂ ਆਰਟੀਓ ਨੂੰ ਟੈਸਟ ਦਿੱਤੇ ਹੀ LICENSE ਬਣ ਜਾਏਗਾ। ਸੋ ਜਾਣਦੇ ਹਾਂ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਬਦਲਾਵ ਕੀਤੇ ਗਏ ਨੇ। ਸਭ ਤੋਂ ਪਹਿਲਾਂ ਜੋ ਅਹਿਮ ਬਦਲਾਵ ਕੀਤਾ ਗਿਆ ਉਸ ਦੇ ਵਿੱਚ ਹੈ ਕਿ ਨਵੇਂ DRIVING LICENSE ਬਣਵਾਉਣ ਦੇ ਲਈ ਸੰਬੰਧਿਤ ਖੇਤਰੀ ਪਰਿਵਹਨ ਕਾਰਿਆਲਿਆ ਯਾਨੀ ਕਿ ਆਰਟੀਓ ਦੇ ਵਿੱਚ ਟੈਸਟ ਦੇਣ ਦੀ ਮੌਜੂਦਾ ਜੋ ਬਾਧਿਅਤਾ ਸੀ ਉਹ ਖਤਮ ਹੋ ਜਾਏਗੀ। DRIVING LICENSE ਬਣਵਾਉਣ ਵਾਲੇ ਦੇ ਕੋਲ ਆਪਣੀ ਪਸੰਦ ਦੇ ਨੇੜਲੇ ਕੇਂਦਰ ਤੇ ਡਰਾਈਵਿੰਗ ਟੈਸਟ ਦੇਣ ਦਾ ਆਪਸ਼ਨ ਹੋਏਗਾ। ਸਰਕਾਰ ਪ੍ਰਾਈਵੇਟ ਪਲੇਅਰ ਨੂੰ ਡਰਾਈਵਿੰਗ ਟੈਸਟ ਲੈਣ ਦੇ ਲਈ ਅਧਿਕ੍ਰਿਤ ਕਰਦੇ ਹੋਏ ਪ੍ਰਮਾਣ ਪੱਤਰ ਜਾਰੀ ਕਰੇਗੀ। ਦੂਸਰਾ ਜੋ ਨਿਯਮ ਹੈ, ਵੈਧ LICENSE ਦੇ ਬਿਨਾਂ ਵਾਹਨ ਚਲਾਉਣ ਤੇ ਭਾਰੀ ਜੁਰਮਾਨਾ ਲੱਗੇਗਾ। ਇਸ ਨੂੰ ਵਧਾ ਕੇ 1000 ਰੁਪਏ ਤੋਂ 2000 ਰੁਪਏ ਕਰ ਦਿੱਤਾ ਗਿਆ, ਯਾਨੀ ਡਬਲ ਚਲਾਨ ਦੇਣਾ ਪਏਗਾ। ਇਸ ਤੋਂ ਇਲਾਵਾ ਜੇਕਰ ਕੋਈ ਨਾਬਾਲਗ ਵਾਹਨ ਚਲਾਉਂਦਾ ਹੋਇਆ ਪਾਇਆ ਜਾਂਦਾ ਹੈ ਤਾਂ ਉਸਦੇ ਮਾਤਾ-ਪਿਤਾ ਦੇ ਖਿਲਾਫ ਕਾਰਵਾਈ ਤਾਂ ਕੀਤੀ ਜਾਏਗੀ ਅਤੇ ਨਾਲ ਹੀ 25,000 ਰੁਪਏ ਦਾ ਭਾਰੀ ਜੁਰਮਾਨਾ ਲਗਾਇਆ ਜਾਏਗਾ। ਗੱਡੀ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਵੀ ਰੱਦ ਕਰ ਦਿੱਤਾ ਜਾਏਗਾ। ਤੀਸਰਾ ਜੋ ਰੂਲ ਹੈ, ਡਰਾਈਵਰ ਦਾ LICENSE ਪ੍ਰਾਪਤ ਕਰਨ ਦੇ ਲਈ ਜ਼ਰੂਰੀ ਦਸਤਾਵੇਜ਼ਾਂ ਨੂੰ ਵੀ ਸਰਲ ਬਣਾ ਦਿੱਤਾ ਜਾਏਗਾ। ਇਸ ਦਾ ਮਤਲਬ ਹੈ ਕਿ ਮੰਤਰਾਲੇ ਜੋ ਐਪਲੀਕੈਂਟ ਨੇ ਉਹਨਾਂ ਨੂੰ ਉਸ ਪ੍ਰਕਾਰ ਦੇ LICENSE ਦੇ ਲਈ ਜ਼ਰੂਰੀ ਡਾਕੂਮੈਂਟਸ ਦੇ ਬਾਰੇ ਦੇ ਵਿੱਚ ਪਹਿਲਾਂ ਤੋਂ ਹੀ ਸੂਚਿਤ ਕਰੇਗਾ ਜਿਨ੍ਹਾਂ ਨੂੰ ਉਹ ਪ੍ਰਾਪਤ ਕਰਨਾ ਚਾਹੁੰਦੇ ਨੇ। ਚੌਥਾ ਬਦਲਾਅ ਹੈ ਕਿ ਭਾਰਤ ਦੀਆਂ ਸੜਕਾਂ ਨੂੰ ਪਰਿਆਵਰਣ ਦੀ ਦ੍ਰਿਸ਼ਟੀ ਤੋਂ ਜ਼ਿਆਦਾ ਟਿਕਾਊ ਬਣਾਉਣ ਦੇ ਲਈ ਮੰਤਰਾਲੇ 9000 ਪੁਰਾਣੇ ਸਰਕਾਰੀ ਵਾਹਨਾਂ ਨੂੰ ਚਰਨਬੱਧ ਤਰੀਕੇ ਦੇ ਨਾਲ ਹਟਾਉਣ ਅਤੇ ਹੋਰਾਂ ਦੇ ਉਤਸਰਜਨ ਮਾਨਕਾਂ ਦੇ ਵਿੱਚ ਸੁਧਾਰ ਕਰਨ ਦੇ ਤਰੀਕਿਆਂ ਤੇ ਵਿਚਾਰ ਕਰ ਰਿਹਾ। ਪੰਜਵਾਂ ਜੋ ਬਦਲਾਵ ਹੈ, ਉਸ ਦੇ ਵਿੱਚ ਹੈ ਕਿ ਡਰਾਈਵਰ ਲਾਇਸੈਂਸ ਦੇ ਲਈ ਆਪਣੀ ਜੋ ਆਨਲਾਈਨ ਐਪਲੀਕੇਸ਼ਨ ਪ੍ਰਕਿਰਿਆ ਹੈ, ਉਸੇ ਤਰੀਕੇ ਦੇ ਨਾਲ ਹੀ ਕਰ ਸਕਦਾ ਹੈ। ਜੋ ਐਪਲੀਕੈਂਟ ਹੈ, ਉਹ ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰਾਲੇ ਦੀ ਅਧਿਕਾਰਕ ਵੈਬਸਾਈਟ ਤੇ ਜਾ ਕੇ ਜੋ ਹੈ ਇਸ ਨੂੰ ਭਰ ਸਕਦਾ ਹੈ। WEBSITE ਹੈ https://parivahan.government.in। ਇਸ ਤੇ ਜਾ ਕੇ ਆਨਲਾਈਨ ਜਮ੍ਹਾਂ ਕੀਤਾ ਜਾ ਸਕਦਾ ਫਾਰਮ। ਹਾਲਾਂਕਿ ਉਹ ਮੈਨੂਅਲ ਪ੍ਰਕਿਰਿਆ ਦੇ ਮਾਧਿਅਮ ਤੋਂ ਵੀ ਜੋ ਨੇ ਆਪਣਾ ਫਾਰਮ ਭਰ ਸਕਦੇ ਨੇ ਅਤੇ ਸੰਬੰਧਿਤ ਆਰਟੀਓ ਦੇ ਵਿੱਚ ਜਾ ਸਕਦੇ ਨੇ। ਤਾਂ ਦੱਸ ਦਈਏ ਕਿ ਪ੍ਰਾਈਵੇਟ ਡਰਾਈਵਿੰਗ ਸਕੂਲ ਖੋਲ੍ਹਣ ਦੇ ਲਈ ਵੀ ਨਿਯਮ ਤੈਅ ਕੀਤੇ ਗਏ ਨੇ। ਡਰਾਈਵਿੰਗ ਸਕੂਲ ਖੋਲ੍ਹਣ ਵਾਲੇ ਦੇ ਕੋਲ ਘੱਟੋ ਘੱਟ 1 ਏਕੜ ਜ਼ਮੀਨ ਹੋਣੀ ਚਾਹੀਦੀ ਹੈ। ਚਾਰ ਪਹੀਆ ਵਾਹਨ ਸਿਖਾਉਣ ਦੇ ਲਈ 2 ਏਕੜ ਹੋਣੀ ਚਾਹੀਦੀ ਹੈ। ਤਾਂ ਸਕੂਲਾਂ ਨੂੰ ਜ਼ਰੂਰੀ ਪ੍ਰੀਖਣ ਸੁਵਿਧਾ ਪ੍ਰਦਾਨ ਕਰਨੀ ਹੋਵੇਗੀ। ਜੋ ਸਿਖਾਉਣ ਵਾਲੇ ਨੇ, ਉਹਨਾਂ ਦੇ ਕੋਲ ਹਾਈ ਸਕੂਲ ਡਿਪਲੋਮਾ ਤੇ ਘੱਟ ਤੋਂ ਘੱਟ 5 ਸਾਲ ਦਾ ਡਰਾਈਵਿੰਗ ਦਾ ਜੋ ਐਕਸਪੀਰੀਅੰਸ ਹੈ ਉਹ ਹੋਣਾ ਚਾਹੀਦਾ ਅਤੇ ਬਾਇਓਮੈਟ੍ਰਿਕਸ ਅਤੇ IT system ਦੇ ਨਾਲ ਜਾਣੂ ਹੋਣਾ ਚਾਹੀਦਾ। ਇਸ ਦੇ ਲਈ ਸਮਾਂ ਵੀ ਤੈਅ ਕੀਤਾ ਗਿਆ। ਜਿਹੜੇ ਹਲਕੇ ਮੋਟਰ ਵਾਹਨ ਨੇ, ਯਾਨੀ ਕਿ LMV, ਉਹਨਾਂ ਦੇ ਲਈ ਜੋ ਸਿਖਲਾਈ ਦਾ ਸਮਾਂ ਹੈ 4 ਹਫ਼ਤੇ, 4 ਹਫ਼ਤਿਆਂ ਦੇ ਵਿੱਚ, ਯਾਨੀ 1 ਮਹੀਨੇ ਦੇ ਵਿੱਚ 29 ਘੰਟੇ ਘੱਟੋ ਘੱਟ ਹੋਣੇ ਚਾਹੀਦੇ ਨੇ। 8 ਘੰਟੇ ਦੀ ਥਿਊਰੀ ਦੀ ਜੋ ਐਜੂਕੇਸ਼ਨ ਹੋਣੀ ਚਾਹੀਦੀ ਹੈ ਤੇ 21 ਘੰਟਿਆਂ ਦਾ ਪ੍ਰੈਕਟੀਕਲ ਹੋਣਾ ਚਾਹੀਦਾ। ਜੋ ਹੈਵੀ ਵਹੀਕਲਸ ਨੇ, ਯਾਨੀ HMV, ਉਹਨਾਂ ਲਈ ਡੇਢ ਮਹੀਨਾ ਯਾਨੀ 6 ਹਫ਼ਤਿਆਂ ਦੇ ਵਿੱਚ 38 ਘੰਟਿਆਂ ਦਾ ਸਮਾਂ ਪੂਰਾ ਹੋਣਾ ਚਾਹੀਦਾ, ਯਾਨੀ ਘੰਟੇ ਥਿਊਰੀ ਤੇ 31 ਘੰਟੇ ਪ੍ਰੈਕਟੀਕਲ ਹੋਣਾ ਚਾਹੀਦਾ। ਯਾਨੀ ਕਿ ਇਹ ਜੋ ਸਮਾਂ ਹੈ ਉਹ ਤੈਅ ਕਰ ਦਿੱਤਾ ਗਿਆ ਕਿ ਇੰਨੇ ਸਮੇਂ ਦਾ ਤੁਹਾਡੇ ਕੋਲ ਰਿਕਾਰਡ ਹੋਣਾ ਚਾਹੀਦਾ, 8-8 ਘੰਟੇ ਦੀ ਥਿਊਰੀ ਹੋਣੀ ਚਾਹੀਦੀ ਹੈ ਤਾਂ ਪ੍ਰੈਕਟੀਕਲ ਵੀ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਡਰਾਈਵਿੰਗ ਦੀ ਜੋ ਸਿੱਖਿਆ ਲੈਂਦੇ ਹੋ ਤਾਂ ਤੁਹਾਨੂੰ ਲਾਇਸੈਂਸ ਉੱਥੋਂ ਮਿਲ ਜਾਏਗਾ, ਜਿਸ ਲਈ ਤੁਹਾਨੂੰ ਆਰਟੀਓ ਦਫ਼ਤਰ ਜਾ ਕੇ ਵੱਖਰੇ ਤੌਰ ਤੇ ਟੈਸਟ ਨਹੀਂ ਦੇਣਾ ਪਏਗਾ। ਤਾਂ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ। ਆਰਟੀਓ ਆਫਿਸ ਜਾਣ ਦੀ ਹੁਣ ਜ਼ਰੂਰਤ ਨਹੀਂ ਹੋਏਗੀ। ਨਿੱਜੀ ਡਰਾਈਵਿੰਗ ਸਕੂਲਾਂ ਦੇ ਲਈ ਜੋ ਨਿਯਮ ਬਣਾਏ ਗਏ ਨੇ, ਉਸ ਦੇ ਆਧਾਰ ਤੇ ਤੁਹਾਡੇ ਜੋ DRIVING LICENSE ਨੇ ਤੁਹਾਨੂੰ ਉੱਥੋਂ ਹੀ ਮਿਲ ਸਕਦਾ। ਤਾਂ ਦੱਸ ਦਈਏ ਕਿ ਜੋ ਵਾਹਨ ਨੇ ਉਹਨਾਂ ਦੇ ਲਈ ਵੀ ਸਮਾਂ ਦੱਸਿਆ ਗਿਆ। ਤਾਂ ਇਹ ਵੀ ਦੱਸਿਆ ਗਿਆ ਕਿ ਲਾਇਸੈਂਸ ਬਣਾਉਣ ਦੀ ਕਿਹੜੀ ਕਿਹੜੀ ਫੀਸ ਹੋਏਗੀ। ਲਰਨਿੰਗ ਲਾਇਸੈਂਸ 200 ਰੁਪਏ 'ਚ ਬਣੇਗਾ। ਲਰਨਰ ਲਾਇਸੈਂਸ ਨੂੰ ਰੀਨਿਊ ਕਰਵਾਉਣਾ, ਉਹ ਵੀ 200 ਰੁਪਏ 'ਚ ਹੋਏਗਾ। ਇੰਟਰਨੈਸ਼ਨਲ ਲਾਇਸੈਂਸ 1000 ਰੁਪਏ 'ਚ, ਪਰਮਾਨੈਂਟ ਲਾਇਸੈਂਸ 200 ਰੁਪਏ 'ਚ, ਪਰਮਾਨੈਂਟ ਲਾਇਸੈਂਸ ਰੀਨਿਊ ਕਰਵਾਉਣ ਦੀ 200 ਰੁਪਏ ਫੀਸ ਹੋਏਗੀ। ਡਰਾਈਵਿੰਗ ਸਕੂਲ ਲਾਇਸੈਂਸ ਜਾਰੀ ਕਰਨਾ ਜਾਂ ਰੀਨਿਊ ਕਰਨਾ 10,000 ਰੁਪਏ ਉਸ ਦੀ ਫੀਸ ਹੋਏਗੀ। ਡਰਾਈਵਿੰਗ ਸਕੂਲ ਡੁਪਲੀਕੇਟ ਲਾਇਸੈਂਸ ਜੋ ਹੈ ਉਹ 5000 ਰੁਪਏ 'ਚ ਮਿਲੇਗਾ। ਯਾਨੀ ਇਸ ਤਰੀਕੇ ਦੇ ਨਾਲ ਤੁਸੀਂ ਹੁਣ ਆਪਣਾ DRIVING LICENSE ਬਿਨਾਂ ਆਰਟੀਓ ਦੇ ਵਿੱਚ ਟੈਸਟ ਦਿੱਤੇ ਬਣਵਾ ਸਕਦੇ ਹੋ।